ਇੰਕੈਲ ਸਤਿ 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 ਮੇਰੇ ਰਾਮ ਸਤਿ ਆਖ ਮੂਰਤਿ ਹੈ ਦਿੰਗਰੀ ਸਾਪੰ ਜੋਤਿ ਸਾਰ ਜਾਪੇ ਹਰ ਸਾਥੀ ਜਿਵਾਜ ਸਾਥੀ ਹੈ ਕੀ ਸਤਿ ਨਾਉ ਤੇ ਦੀ ਸਤਿ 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 ਤੋਹਰੇ ਅੰਦਰ ਜੀਵ ਹੈ ਮੇਰੇ ਨਾਲ ਅਕਾਰ ਮੂਰਤ ਪਰ ਅਗੰਮੀ ਸਤ ਸੰਜੇ ਸੋ ਜਦੋਂ ਹਰ ਸੱਤ ਜਿਗਾਂ ਸੱਤ ਹੈ ਤੇ ਸੱਤ ਲਾਉਂਦੀ ਵੀ ਸੱਤ ਤੋਹਰ ਦਾ ਸਤਿਨਾਮ ਤੋਹਰੇ ਅੰਦਰ ਜੀਵ ਹੈ ਮੇਰੇ ਨਾਲ ਅਕਾਰ ਅਕਿੰਗੀਤ ਆਤਮ ਸਤ ਸਭ ਕੋ ਹਰ ਸਤਿ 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 ਹਰਿ ਸਤਿ ਲਾਉ ਤੇ ਸਿਪੇ ਸੱਚ ਓਮਕਾਰ ਸਭ ਦਾ ਨਾਮ ਤੰਤੇ ਗੁਰੂ ਚੇਰ ਹੈ ਮੇਰੇ ਨਾਲ ਅਸਾਣ ਮੂਰਤ ਅਕਿੰਗੀਤ ਆਤਮ ਸਤ ਸਭ ਕੋ ਹਰ ਸਤਿ 주가 사투, 해비 사투, 나이프 시피 사투, 뱃쿠포타, 사투남, 카타포타, 멜카우, 멜라우, 무릎, 하이 사투, 보드사, 좌투, 하이사투, 주가 사투, 해비 사투, ਨਾ ਕੋਈ ਸਤਿਪੀ ਸੱਚ ਇੱਕ ਏ ਤਾਰ ਸਤਿਮ ਸਤਿਮ ਕੁਰਤਿ ਯੇ ਕਹੇ ਯੇ ਰਾਮ ਅਸਾਣ ਮੂਰਤਿ ਹਾ ਇੰਗਲਿਸ਼ ਸਾਤ ਹਮ ਸੋਤ ਸੋ ਸਤ ਕੋ ਹਾਂ ਸਤਿ ਸਿਵਾ ਸਤਿ ਹਰਿ ਸਤਿ ਲਾਉ ਕੋਈ ਸਤਿਪੀ ਸੱਚ ਇੱਕ ਏ ਤਾਰ ਸਤਿਮ ਸਤਿਮ ਕੁਰਤਿ ਦੇਖ ਹੈ ਤੇਰੇ ਨਾਲ ਹਕਮ ਨੂੰ ਮੂਰਤ ਹੋ ਗੰਗੂਰ ਸਾਥ ਹੰਮ ਸਤਿ ਸਾਰ ਸਤਿ ਕੋ ਅਰ ਸਤਿ ਜਗ ਸਤਿ ਹੈ ਤੇ ਸਤਿ ਲਾਉ ਤੇ ਸਤਿ ਸਤਿ ਕੋ ਗੌਰ ਸਤਿ ਹੈ ਤੰਤਾਂ ਦੇ ਵਿੱਚ ਯੂਕ ਹੈ ਮੇਰੇ ਨਾਲ ਹਕਮ ਨੂੰ ਮੂਰਤ ਹੋ ਗੰਗੂਰ ਸਾਥ ਹੰਮ ਜੋ ਸੌ ਜਪੋ ਔਰ ਸੱਚੇ ਜਿਉਂ ਸੱਚੇ ਹਰਿ ਦੀ ਸੱਚੇ ਨਾ ਕੋਸੀ ਪੀ ਸੱਚੇ ਓਮਕਾਰ ਸੱਚੇ ਸਤਿ ਸੱਚੇ ਯੇਹ ਕਹੋ ਕਿ ਮੇਰੇ ਨਾਲੇ ਅਮਾਰ ਮੂਰਤ ਹਰਿ ਦੀ ਸਾਰ ਅਮਨ ਜੋ ਸੌ ਜਪੋ ਔਰ ਸੱਚੇ ਜਗੋਂ ਸੱਤ ਹੈ ਵੀ ਸੱਤ ਲਾਉ ਕੋਤੀ ਵੀ ਸੱਤ ਊਂਕਾਰ ਸੱਤਮ ਸੱਤ ਨੂੰ ਚੇ ਯੂ ਕਹੇ ਕੇ ਵਾਲਾ ਹਰ ਪਾਉ ਮੂਰਤ ਹਰ ਇੰਗਲਿਸ ਸਾਤ ਅਮੀ ਜਨਰ ਸਾਰ ਸੱਤ ਔਰ ਸੱਤ ਜਗੋਂ ਸੱਤ ਹੈ ਵੀ ਸੱਤ ਲਾਉ ਕੋਤੀ ਵੀ ਸੱਜੇ

ਆਤਮਾ ਮੂਰਤ ਹੋ ਗਈ ਸਾਰਾ ਅੰਮ੍ਰਿਤ ਸਭ ਕੋ ਆਰ ਸੱਚੇ ਜਗੋਂ ਸੱਚੇ ਹਰਿ ਦੀ ਸੱਚੇ ਲਾਉ ਕੋ ਦੀ ਸੱਚੇ ਇੱਕ ਕੋ ਦਾ ਸਤਿਨਾਮ ਸਤਿਨਾਮ ਕਹਿੰਦੇ ਯੂਕ ਹੈ ਮੇਰਾਂ ਆਤਮਾ ਮੂਰਤ ਹੋ ਗਈ ਸਾਰਾ ਅੰਮ੍ਰਿਤ ਸਾਰਾ Jato, hà sátu, rượu áo sátu, hè bì sátu, nān kỵ sī bì sátu, tět kỵ mỵ tět sátu, tět kỵ mỵ tět kỵ tět kỵ tět kỵ tět kỵ tět kỵ ਲਾਉ ਕੋਈ ਦੀ ਪੀ ਸੱਚ ਤੂੰ ਦਾ ਸਤਿਨਾਮ ਸਤਿਨਾਮ ਮੇਰੂ ਤੇ ਯੂਰੇ ਤੇ ਕੇਵਲ ਆਦਾਰ ਮੂਰਤ ਫਜੂਨੀ ਸਾਤ ਅੰਮ ਸ੍ਰਿ ਸੋਚ ਚੱਕਰ ਔਰ ਸੱਤਿਓ ਜਿਨਨ ਸੱਤਿਓ ਹੈ ਦੀ ਸੱਤਿ ਲਾਉ ਕੋਈ ਦੀ ਪੀ ਸੱਚ ਤੂੰ ਦਾ ਸਤਿਨਾਮ ਸਤਿਨਾਮ ਮੇਰੂ ਤੇ சி சோசி பி சோம் சவ்தூ அபி சன் ਸਤਿ ਸ੍ਰੀ ਅਕਾਲ ਸਤਿਅ ਤੇ ਔਰ ਸਤਿਅ ਜਿਗਤ ਸਤਿਅ ਹਰਤਿ ਸਤਿਅ ਨਾ ਕੋਈ ਦੀ ਪੀ ਸਤਿਅ ਸਤਿਅ ਸਭ ਦੇ ਮੂਰਤੇ ਇਹ ਕਹੇ ਮੇਰੇ ਗਾਇ ਔਰ ਮੂਰਤੇ ਅਭੀ ਸਤ ਅਭੀ ਸਤਿ ਸੋ ਜਤਿ ਔਰ ਸਤਿਅ Juga Satya, happy Satya, love the city Satya, the people of Satya, the people of Satya, the people of Satya, the people of Satya, the people Nai thơ si phi sắt tịch công thơ sắp nôn cặp đàn thơ mê thơ mê thơ hà đàn thơ hà đình Sát hàm thơ sạch dạng thơ hà sạch thơ dạng thơ hà phi sạch thơ nài thơ si phi ਯੇਕ ਹੈ ਮੇਰਾ ਹਰ ਹਰ ਮੂਰਤੀ ਹਰ ਗੰਗੇ ਸਾਥ ਹੰ ਜੇਰ ਸਾਰ ਸਤਿ ਆਂ ਸਤਿ ਜਗ ਸਤਿ ਹੈ ਵੀ ਸਤਿ ਲਾਏ ਉਸ ਦੀ ਵੀ ਸਤਿ ਇੱਕ ਹੋ ਗਾ ਸਤਿਨਾਮ ਸਤਿਨਾਮ ਮੂਰਤੀ ਯੇਕ ਹੈ ਮੇਰਾ ਹਰ ਹਰ ਮੂਰਤੀ ਹਰ ਗੰਗੇ ਸਾਥ ਹੰ ਬੋਲ ਸਤਿ ਸੱਚ ਪਾਉ ਸਤਿ ਜਿਦੋਂ ਸਤਿ ਹਰਿ ਕੀ ਸਤ ਲਾਉ ਤੇ ਸਿ ਕੀ ਸਤ ਤੂ ਕਾ ਸਤਮ ਸਤਿਆ ਤੂ ਚੇ ਜੁਕੇ ਸਤਿਅ ਤੇ ਹਰ ਸਤਿਅ ਜਿਵਨ ਸਤਿਅ ਹਰਿ ਦੀ ਸਤਿਅ ਲਾਉ ਕੋ ਦੀ ਪੀ ਸੱਚ ਇੱਕ ਪਉ ਗਾ ਸਤਿਅ ਸਤਿਅ ਨਿਰਤੇ ਇਹ ਕਹੇ ਮੇਰ ਗਾ ਅਕਾਲ ਮੂਰਤਿ ਹੋ ਗਿਨਿ ਸਤੰ ਸਤ ਸੋ ਸਤਿਅ ਹਰ ਸਤਿਅ ਜਿਵਨ ਸਤਿਅ ਹਰਿ ਦੀ ਸਤਿਅ ਨਾਉ ਤੇਰੀ ਪੀ ਸੱਚ ਤੇ ਤੂੰ ਕਾਰ ਸਤਿਨਾਮ ਤੈਨੂੰ ਕੁਰੂ ਤੇ ਯੇ ਕਹੈ ਲੋ ਮੇਰੇ ਨਾਲੇ ਆਗਾਉ ਮੋਤੂ ਹਰ ਗੀਤ ਸਾਥ ਹੇ ਸੋ ਚੰਤੇ ਹਰ ਸਤਿਓ ਜਗਤ ਸਤਿਓ ਹੈ ਸਿ ਸੱਚ ਨਾਉ ਤੇਰੀ ਪੀ ਸੱਚ ਤੇ ਤੂੰ ਕਾਰ ਸਤਿਨਾਮ ਤੈਨੂੰ ਕੁਰੂ ਤੇ ਯੇ ਕਹਿਓ ਮੇਰ ਨਾਲ ਅਕਾਲ ਮੂਰਤ ਹਗਮੀ ਸਾਰ ਅੰਮ ਜੈ ਸੋ ਸਤਿਅ ਅਣ ਸਤਿਅ ਜੁਗ ਸਤਿਅ ਹਰਿ ਸਤਿਅ ਨਾ ਕੋਈ ਸਤਿਅ ਸਤਿਅ ਕਉ ਸਤਿਅ ਕੰਮੇ ਮੇਰ ਦੇ ਯੇ ਕਹਿਓ ਮੇਰ ਨਾਲ ਅਕਾਲ ਮੂਰਤ ਹਗਮੀ ਸਾਰ ਅੰਮ ਸਤਿ ਸ਼੍ਰੀ ਅਕਾਲ ਸਤਿਅ ਤੇ ਹਰ ਸਤਿਅ ਜਗਤ ਸਤਿਅ ਹਰਿ ਦੀ ਸਤਿਅ ਲਾਉ ਉਸ ਦੀ ਸਤਿਅ ਇੱਕ ਪੌਰ ਸਭੇ ਸਤਿਅ ਕਰਦੇ ਯੁਰ ਕੇ ਮੇਰ ਨਾਲ ਹਰ ਮੂਰਤੀ ਹਰ ਗੀ ਸਤਿਅ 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 ਤੇ ਹਰ ਸਤਿਅ ਹਰ ਸਤਿਅ ਜਗਤ ਸਤਿ ਸਤਿ ਹਰਿ ਦੀ ਸਤਿ ਲਾਉ ਕੋਤੀ ਦੀ ਸਤਿ ਤੂੰ ਕਉ ਸਤਿ ਨਾਮ ਸਭ ਤੋਂ ਕੋਰਤਿ ਯੁਗ ਹੈ ਮੇਰ ਨਾਲ ਹਰਿ ਮੂਰਤਿ ਹਦਿੰਗੇ ਸਾਥ ਹਮ ਸਤਿ ਸੋ ਸਤਿ ਹਰਿ ਸਤਿ ਜਗਤ ਸਤਿ ਹਰਿ ਦੀ ਸਤਿ Vỗ tư sọt, dọc tư, hòa sọt, tư vã sọt, hèn đi sọt, lão tớ sĩ đi sọt, tư vô ਸਤਿ ਸੋ ਚੰਤ ਹੋਰ ਸਤਿ ਜਗ ਸਤਿ ਹਰ ਵੀ ਸਤਿ ਨਾ ਕੋਈ ਵੀ ਸਤਿ ਉਹ ਤਰ ਸਤਿ ਸਤਿ ਨਿਰਚੇ ਨਿਰ ਕਹੇ ਮੇਰ ਵਾਲ ਹਰ ਮੂਰਤ ਹਰ ਗੰਗਿ ਸਾਥ ਹਮ ਸਤਿ ਸੋ ਚੰਤ ਹੋਰ ਸਤਿ ਸੋ ਸਤਿ ਸਤਿ ਹਰਿ ਸਤਿ ਲਾਉ ਸਤਿ ਸਤਿ ਤੇਰਾ ਸਭੇ ਸਭਾ ਕੋ ਤੇ ਯੇ ਕਹੋ ਇਹ ਗਾਣਾ ਹਰਿ ਮੂਰਤੀ 110 113 ਹਨ ਸਤਿ ਸਾਰ ਜਪੋ ਹਰ ਸਤਿ ਜਗੋਂ ਸਤਿ ਹਰਿ ਸਤਿ ਲਾਉ ਕੋਤੀ ਪੀ ਸੱਚੇ ਤੂਕਾਰ ਸੱਚੇ ਸਭ ਤੋਂ ਅੰਦਰ ਤੋਂ ਯੂਕ ਹੈ ਮੇਰਾ ਹਜ਼ਾਰ ਮੂਰਤਾਂ ਹਰ ਇੱਕ ਸਾਹ ਅੰਮ ਸਿਰ ਸੋ ਸੱਚੇ ਹਨ ਸੱਚੇ ਜਗਤ ਸੱਚੇ ਹਰਿ ਦੀ ਸੱਚੇ ਲਾਉ ਤੇਰੀ ਪੀ ਸੱਚ ਤੂ ਕਾਰ ਸਭ ਦਾ ਸਭ ਕੋ ਕਰੂ ਜਿ ਕਹਿ ਮੇਰੇ ਨਾਲ ਹਰ ਮੂਰਤ ਹਰ ਮੂਰਤ ਸਾਥ ਹਮ ਸਭ ਸੋ ਜਪ ਹਰ ਸੱਚ ਜਿਦੋਂ ਸੱਚ ਹਰ ਪੀ ਸੱਚ ਸਤਿ ਸ਼੍ਰੀ ਅਕਾਲ ਜਪੋ ਹਰ ਸਤਿਓ ਜਗਤ ਸਤਿਓ ਹੈ ਵੀ ਸਤਿ ਲਾਉ ਕੋ ਜੀ ਵੀ ਸਤਿ ਸਤਿ ਓ ਤਾਰ ਸਤਿ ਗੰਮ ਸਭ ਕਿਆ ਕੋਰਤਿ ਇਹ ਹੈ ਕੇਵਲ ਹਕਮ ਮੂਰਤਿ ਅਭਿਨੇ ਸਾਥ ਹਮ ਸਤਿ ਸੋ ਜਪੋ ਹਰ ਸਤਿਓ dạng sạch thưa hai phi sạch thưa năm thưa sĩ phi sạch thưa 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 ਸੋਦ ਸਤਿ ਹੈ ਸੱਚ ਲਾਉ ਤੇ ਸੱਚ ਤੇ ਓਂਕਾਰ ਸਤਿਮ ਕਰਕੇ ਮੂਰਤੇ ਮਿਰਕ ਹੈ ਮੇਰੇ ਨਾਲ ਹਰ ਆਪ ਮੂਰਤ ਹਰ ਅੰਗਿਸ ਆਪ ਨੂੰ ਸਤਿ ਸਾਰ ਸਤਿ ਹੈ ਹਰ ਸਤਿ ਸੋਦ ਸਤਿ ਹੈ ਸੱਚ Nā vỵ sīp vi sātī, tēt gôn kār, sāt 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 ਕਹੋ ਇਹਨਾਂ ਨੂੰ ਹਰ ਗਾਣੇ ਨੂੰ ਹਰ ਮੂਰਤੀ ਨੂੰ ਹਰ ਦਿਨ ਸਾਥ ਹਮ ਸੱਚਾ ਜਪੋ ਹਰ ਸਤਿ ਜਬਾਤ ਸਤਿ ਹੈ ਵੀ ਸੱਚ ਲਾਹ ਕੋਈ ਵੀ ਸੱਚ ਤੂ ਤਾਰ ਸਭ ਨੂੰ ਸਭ ਤੋਂ ਕਰਦੇ ਯੁਗ ਹੈ ਮੇਰਾ ਅਤਮਾ ਨੂੰ ਮੂਰਤੀ ਹਰ ਦਿਨ ਸਾਥ ਤੋਂ ਦੋ ਜਾਂ ਤੇ ਸਤਿ ਸਤਿ ਹਰਿ ਸਤਿ ਨਾ ਕੋਸੀ ਵੀ ਸੱਚ Anh sáng, vô tư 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 sáng, ਸਤਿ ਸਤਿ ਹਰਿ ਸਤਿ ਲਾਹ ਕੋਤੀ ਸਤਿ ਇੱਕ ਤਰ ਸਤਿ ਨਾਮ ਕਰਤਾ ਪੁਰਖ ਜਿ ਹੇ ਨਿਰਭੈ ਦੇ ਨਾ ਕੋਈ ਮੂਰਤ ਹਾ ਬਿਸ ਆਤਮ ਜੈ ਸਤਿ ਬਦਨੂਸ ਆਤਮ ਸਤਿ ਸੋ ਸਤਿ ਔਰ ਸਤਿ ਸੁਭਾ ਸਤਿ ਹਰਿ ਦੀ ਸਤਿ ਲਾਇ ਕੇ ਸਿਪ ਸੱਚ ਤੇਉਂ ਦਾ ਸਤਿਗਾਂ ਸਤਿਗਾਂ ਮੂਰਤੀ ਜਿਉ ਕਹਿਓ ਮੇਰਾਰੇ ਆਤਮ ਮੂਰਤੀ ਬਦਨੂਸ ਆਤਮ ਸਤਿ ਸੋ ਸਤਿ ਔਰ ਸਤਿ ਜਦੋਂ ਸਤਿ ਹਰਿ ਸੱਚ ਨਾ ਕੋਈ ਸੱਚ ਕੋਈ ਤਾਰ ਸਤਿ ਨਾਮ ਸਤਿ ਅੰਤ ਨੂੰ ਯੁਰ ਹੈ ਮੇਰਾਸ ਆਤਮਾ ਨੂੰ ਮੂਰਤ ਹਰਿ ਜੀ ਸਾਥ ਹਮ ਸੇਵਕ ਸਾਰ ਚੱਤੇ ਤਾਰ ਸਤਿ ਜਿਉ ਨ ਸਤਿ ਹਰਿ ਸੱਚ ਨਾ ਕੋਈ ਦੀ ਪੀ ਸੱਚ ਸੁਖਮ ਦਾ ਸੱਚੇ ਸਤਿਗੁਰੂ ਜਿਉਂ ਕਹਿ ਮੇਰੇ ਨਾਲ ਹਜ਼ਾਰ ਮੂਰਤੀਆਂ ਹਰ ਗੀਤ ਸਾਥ ਨੂੰ ਸਿਰ ਸੋ ਜਤਿ ਹਰ ਸੱਚ ਜਗਤ ਸੱਚ ਹਰ ਦੀ ਸੱਚ ਲਾਉ ਕੋਈ ਦੀ ਪੀ ਸੱਚ ਸੁਖਮ ਦਾ ਸੱਚੇ ਸਤਿਗੁਰੂ ਜਿਉਂ ਕਹਿ ਕਿਰਪਾ ਕਰੋ ਮੇਰਿਆ ਹਰ ਮੂਰਤ ਤੇ ਹਰ ਗੰਗੀ ਸਾਥ ਅਮ ਜੈ ਜੀ ਸੋ ਚੱਕ ਆਣ ਸੱਚ ਜਗੋਂ ਸੱਚ ਹੈ ਵੀ ਸੱਚ ਲਾਓ ਤੁਸੀਂ ਵੀ ਸੱਚ anh sát anh vợ sát cha tử ha sát sư cha sát sư happy sát sư não rối trí sát sư ôm ta sát nam thân ta sát mẹ Hãy subscribe cho kênh Ghiền Mì Gõ Để không bỏ lỡ những video hấp dẫn